ਉਹ ਕਬੂਤਰ ਉੱਚੇ ਹੀ ਰਹੇ, ਬਹੁਤ ਉੱਚੇ ਖੜੇ। ਸਾਡੇ ਸਾਲੇ ਥੱਲੇ ਡਿੱਗਦੇ ਫਿਰਨ ਵੀ ਲੈ ਵੀ ਪੈਰਾਂ 'ਚ ਜੱਤ ਰੁਦੀ ਲੈ ਅੱਜ ਆਹ ਬਹਿ ਗਿਆ, ਆਹ ਬਹਿ ਗਿਆ, ਹਨਾ। ਉਹ ਗੱਲ ਕੀ ਹੋਈ ਵੀ ਜਦੋਂ ਐਂਡ ਵਾਲਾ ਟਾਈਮ ਆਇਆ, ਉਹ ਕਬੂਤਰ ਉੱਪਰ ਥੱਲੇ ਆ ਗਏ। ਪਰ ਉਹ ਬਾਜੀ ਬਹੁਤ ਸਾਡੇ ਲਈ ਬਹੁਤ ਇੱਕ ਚੀਜ਼ ਸੀਗੀ ਵੀ ਚੈਲੰਜ ਜਿਹਾ ਹੋ ਗਿਆ ਸੀਗਾ ਵੀ ਬਹੁਤ ਯਾਰ ਕੀ ਕਰੀਏ ਹਨਾ, ਵੀ 6 ਵਜੇ ਉਹਨਾਂ ਦੇ ਵੀ ਬਹਿਣ ਲੱਗੇ, ਬਹਿਣ ਆਪਣੇ ਵੀ ਲੱਗੇ। ਕਬੂਤਰ ਵੀ ਨਸਲ ਵੱਲੋਂ ਤੁਸੀਂ ਲਾ ਲਓ, ਪੱਖ ਵੱਲੋਂ ਵੀ ਬਹੁਤ ਸੋਹਣੇ ਜ਼ੋਰ ਮਾਰੇ ਕਬੂਤਰਾਂ ਨੇ। ਕਬੂਤਰ ਬਾਹਲੇ ਤਗੜੇ ਫਿਰਨ। ਉਦੋਂ 10 ਕਬੂਤਰ ਫਿਰਦੇ ਸੀ ਜੋ ਸਾਡਾ ਬਹਿਣ ਆ ਲੱਗ ਗਿਆ ਸੀ ਹਨਾ।
ਅੱਛਾ ਜੀ।
ਤੇ ਉਹਨੇ ਬੱਚੇ ਨੇ ਇੰਨਾ ਜ਼ੋਰ ਲਾਇਆ, ਅਖੀਰ ਤੇ ਸਾਡਾ ਇੱਕ ਹੋਰ ਬੱਚਾ, ਦੋ ਛੱਡੇ ਸੀਗੇ, ਉਹ ਉੱਡ ਕੇ ਆ ਗਿਆ, ਉਹਦੇ ਨਾਲ ਰਲ ਗਿਆ ਹਨਾ। ਚਲੋ ਕਿਸਮਤ ਆ ਇਹ ਤੇ ਕਿਸਮਤ ਦੀਆਂ ਗੱਲਾਂ ਵਾ। ਸਾਰਿਆਂ ਦੇ ਕਬੂਤਰ ਵੀ ਕੇਰਾਂ ਬਹਿਣ ਆ ਗਏ, ਚਾਰ ਕਬੂਤਰ ਬਹੁਤ ਤਗੜੇ ਫਿਰਨ। ਹਾਂ, ਕੀਪੇ ਦਾ ਚੇਲਾ, ਕੀਪਾ ਹਿੱਸੋਵਾਲ ਦਾ, ਸੋਹਣੇ ਮੁੰਡੇ ਦੇ ਕਬੂਤਰ ਉੱਡੇ, ਉਹਦਾ ਇੱਕ ਕਬੂਤਰ ਬਹਿ ਗਿਆ ਸੀ, ਜਿਹੜੇ ਦੋ ਸੀ ਉਹ ਸੀਗੇ, ਤਿੰਨ ਸੀ, ਉਹ ਤਾਂ ਬਹਿੰਦੇ ਬਹਿੰਦੇ ਪੈਰ ਲਾਉਂਦੇ ਲਾਉਂਦੇ ਨਿਕਲ ਜਿਆ ਕਰਨ।
ਇੱਥੇ ਵੱਡੀ ਤੋਂ ਵੱਡੀ ਕਿਹੜੀ ਬਾਜੀ ਹੋਈ ਆ ਜੀ, ਵੀ ਆਪਾਂ ਕਹਿ ਦਈਏ ਵੀ ਕਬੂਤਰ ਕਿੰਨੇ ਕੁ ਛੁੱਟੇ ਆ ਜੀ?
ਹਾਂਜੀ ਬਾਈ ਜੀ, ਕੋਈ ਆਪਣੀ ਯਾਦਗਾਰ ਬਾਜੀ ਦੱਸਿਓ ਜੀ।
ਐਤਕੀਂ ਸਾਡੀਆਂ ਬਾਜ਼ੀਆਂ ਸਾਰੀਆਂ ਹੀ ਵਧੀਆ ਹੋਈਆਂ ਨਾ, ਯਾਦਗਾਰ ਤਾਂ ਸਾਰੀਆਂ ਹੁੰਦੀਆਂ। ਐਤਕੀਂ ਨਾ ਮੈਨੂੰ ਲੱਗਦਾ ਪਹਿਲੀ ਬਾਜੀ ਸੀ ਸਾਡੀ ਇੱਕ, ਦੂਸਰ ਦੀ ਬਾਜੀ ਹੋਈ ਸੀਗੀ ਰਲੀਟੋ ਹਨਾ, ਉਹ ਵੀ ਬਾਜੀ ਸਾਨੂੰ ਯਾਦਗਾਰ ਰਹੂਗੀ। ਉਹ ਕੀ ਹੋਇਆ ਵੀ ਸ਼ਾਮ ਨੂੰ ਮੈਨੂੰ ਲੱਗਦਾ ਵੀ 7:15 ਵਜੇ ਜਿੱਤ ਹਾਰ ਹੋਈ ਸੀ ਹਨਾ, 6 ਕੁ ਵਜੇ ਨੂੰ ਤਿੰਨ ਕਬੂਤਰ ਰਹਿ ਗਏ ਸੀਗੇ।
ਅੱਛਾ ਜੀ।
ਇੱਕ ਪਾਲੀ ਦਾ ਸੀਗਾ, ਦੋ ਹੈਰੀ ਦੇ ਸੀ, ਹੈਰੀ ਵੀ ਸਾਡੇ ਨਾਲ ਹੀ ਆ, ਭਰਾ ਵਾ।
ਅੱਛਾ ਜੀ।
ਤੇ ਤਿੰਨੇ ਹੀ ਸਾਡੇ ਰਹਿ ਗਏ, ਤਿੰਨੇ ਹੀ ਫਿਰਨ ਕਬੂਤਰ ਹਨਾ। ਬਸ ਉਹ ਡਿੱਗਦੇ ਫਿਰਨ, ਵਿੱਚ ਕਦੇ ਵਧੀਆ ਹੋ ਜਾਣ ਵੀ ਘੰਟਾ ਡੇਢ ਘੰਟਾ ਪੂਰਾ ਮੈਚ ਫਸਿਆ ਉਹਨਾਂ ਦਾ।
ਅੱਛਾ ਜੀ।
ਉਹ ਬਸ ਬਾਅਦ ਚ ਜਿੱਤ ਗਿਆ ਕਿ ਤੁਰੇ ਜਾਂਦੇ ਜਾਂਦੇ ਵੀ 5 ਸੈਕਿੰਡਾਂ ਦੇ ਵਿੱਚ ਹੀ, ਸੈਕਿੰਡ ਦੀ ਗੱਲ ਸੀਗੀ, ਪਹਿਲੋਂ ਇੱਕ ਬਹਿ ਗਿਆ, ਪਿੱਛੇ ਹੀ ਸਾਡਾ ਬਹਿ ਗਿਆ, ਪਿੱਛੇ ਹੀ ਤੀਜਾ ਬਹਿ ਗਿਆ।
ਵਾਹ ਜੀ ਵਾਹ।
ਕਬੂਤਰ ਤਿੰਨੇ ਇੱਕ ਬਲੱਡ ਲਾਈਨ ਦੇ ਸੀ, ਬਸ ਲੱਗਦਾ ਨਹੀਂ ਸੀ ਵੀ ਕੋਈ ਵੀ ਇਹ ਹੋਊਗਾ, ਬਸ ਵੀ ਆਹ ਵੀ ਬਹਿ ਗਿਆ, ਆਹ ਵੀ ਬਹਿ ਗਿਆ, ਬਸ ਇੰਨਾ ਕੁ ਟਾਈਮ ਸੀਗਾ।
ਪਰ ਜਾਣੀ ਉਹਨਾਂ ਦੀ ਜਿਹੜੀ ਬਲੱਡ ਲਾਈਨ ਸੀ, ਇੱਕੋ ਸੀ ਜਾਣੀ।
ਕਿਹੜੇ ਬਲੱਡ ਚੋਂ ਸੀ ਉਹ?
ਉਹ ਜਿਵੇਂ ਅਗੇਨ ਸੰਦੀਪ ਬਾਈ ਵਾਲੀ ਗੱਲ ਆ ਗਈ ਹੈ ਨਾ, ਬਲੱਡ ਲਾਈਨ ਸਾਰੀ ਉੱਥੇ ਹੀ ਆ ਜਾਂਦੀ ਹੈ ਨਾ, ਵੀ ਉੱਥੋਂ ਕੁ ਸੀਗੇ ਬਾਕੀ। ਹਾਂ।
ਅੱਛਾ ਜੀ।
ਤੇ ਦੂਜੀ ਬਾਜੀ ਸਾਡੀ ਯਾਦਗਾਰ ਅਸੀਂ ਛੱਡੀ ਸੀਗੀ ਆਪਣੇ ਇਹਨਾਂ ਦੇ ਕੁੱਕਸਟਾਊਨ ਬਾਜੀ।
ਅੱਛਾ ਜੀ।
ਉਹ ਦੂਸਰੇ ਕਲੱਬ ਦੀ ਭਾਊ ਹੋਣੀ ਆ, ਆਪਣੇ ਦੂਸਰੀ ਕਲੱਬ ਦੇ ਵਧੀਆ ਬੰਦੇ ਆ ਹਨਾ।
ਹਾਂਜੀ ਹਾਂਜੀ।
ਤੇ ਆਪਾਂ ਉਹਨਾਂ ਦੀ ਓਪਨ ਵਾਲੀ, ਚਲੋ ਉੱਥੇ ਆਪਾਂ ਇੱਕ ਕਬੂਤਰ ਛੱਡਿਆ ਸੀ ਹਨਾ।
ਅੱਛਾ ਜੀ।
ਪਹਿਲੇ ਦਿਨ ਤਾਂ ਹਵਾ ਹੁਵਾ ਬਹੁਤ ਚੱਲੀ, ਚਲੋ ਠੀਕ ਆ ਵੀ ਫੜ ਲਿਆ ਕਬੂਤਰ ਅਸੀਂ, ਬੱਚਾ ਜਿਹਾ ਫੜ ਲਿਆ ਉਹ।
ਓਕੇ ਜੀ।
ਦੂਜੇ ਦਿਨ ਅਸੀਂ ਬੱਚਾ ਛੱਡਤਾ ਉਹ, ਤੇ ਬੱਚਾ ਹੋਣ ਲੱਗ ਗਿਆ, ਮਤਲਬ 5 ਕੁ ਵਜੇ ਮੰਦਾ ਹੋਣ ਲੱਗ ਗਿਆ ਸੀ ਉਹ, ਵੀ ਬਹਿ ਜੂਗਾ, ਬਹਿ ਜੂਗਾ। ਉਹ ਰਲਦਾ ਨਹੀਂ ਸੀ ਇੰਨਾ, ਕੱਲਾ ਹੀ ਉੱਡਦਾ ਸੀ ਹਨਾ। ਕਬੂਤਰ ਬਹੁਤ ਤਕੜੇ ਫਿਰਨ ਉੱਥੇ। ਉੱਥੇ ਆਪਣੀ ਮੈਨੂੰ ਲੱਗਦਾ ਕਿੰਨੇ ਕੁ ਵਜੇ ਉਦਣ ਹੋਈ ਸੀਗੀ?
8:02 ਤੇ।
8 ਵਜੇ ਕੇ, ਹਾਂ। ਕਬੂਤਰ ਬਾਹਲੇ ਤਗੜੇ ਫਿਰਨ, ਉਦੋਂ 10 ਕਬੂਤਰ ਫਿਰਦੇ ਸੀ ਜੋ ਸਾਡਾ ਬਹਿਣ ਆ ਲੱਗ ਗਿਆ ਸੀ ਹਨਾ।
ਅੱਛਾ ਜੀ।
ਤੇ ਉਹਨੇ ਬੱਚੇ ਨੇ ਇੰਨਾ ਜ਼ੋਰ ਲਾਇਆ, ਅਖੀਰ ਤੇ ਸਾਡਾ ਇੱਕ ਹੋਰ ਬੱਚਾ, ਦੋ ਛੱਡੇ ਸੀਗੇ, ਉਹ ਉੱਡ ਕੇ ਆ ਗਿਆ, ਉਹਦੇ ਨਾਲ ਰਲ ਗਿਆ ਹਨਾ। ਚਲੋ ਕਿਸਮਤ ਆ ਇਹ ਤੇ ਕਿਸਮਤ ਦੀਆਂ ਗੱਲਾਂ ਵਾ। ਸਾਰਿਆਂ ਦੇ ਕਬੂਤਰ ਵੀ ਕੇਰਾਂ ਬਹਿਣ ਆ ਗਏ, ਚਾਰ ਕਬੂਤਰ ਬਹੁਤ ਤਕੜੇ ਫਿਰਨ। ਇੱਕ ਸੀਗਾ ਮੁੰਡਾ ਆਪਣਾ ਪਰਮਿੰਦਰ, ਤੇਰੇ ਨਾਂ ਤੇ ਸੀ, ਪ੍ਰਧਾਨ ਦੇ ਘਰੋਂ ਸੀਗਾ ਕਬੂਤਰ, ਤੇ ਦੋ ਖੋਸੇ ਉਹਨਾਂ ਦੇ ਕਬੂਤਰ ਸੀ, ਤੇ ਇੱਕ ਹੋਰ ਕਿਹਦਾ ਸੀ?
ਗਿੱਲ ਦਾ ਚਾਰ ਕਬੂਤਰ ਟਿੱਕੀ ਬਣੇ ਖੜਿਆ ਸੀਗਾ, ਅੱਜ ਇਹ ਬਾਜੀ ਲੈ ਕੇ ਜਾਣਗੇ ਹਨਾ।
ਅੱਛਾ।
ਵੀ ਇੰਟਰਸਟਿੰਗ ਕੀ ਹੋਈ, ਉਹ ਮੁੰਡਾ ਨਹੀਂ ਹੋਰ ਆ।
ਗਿੱਲ ਕਿਹੜਾ ਜੀ? ਅੱਛਾ ਜੀ।
ਉਹ ਮੈਨੂੰ ਗਿੱਲ ਦੇ ਨਾਲ ਵੀ ਬੰਦੇ ਉਹ ਵੀ ਵਧੀਆ ਨਾ ਬਾਜੀ, ਚਲੋ ਵੀ ਇੰਨੇ ਫਨ ਕੀਤਾ ਸੀ ਹਨਾ।
ਉੱਪਰ ਹੀ ਰਹੇ।
ਉਹ ਕਬੂਤਰ ਉੱਚੇ ਹੀ ਰਹੇ, ਬਹੁਤ ਉੱਚੇ ਖੜੇ। ਸਾਡੇ ਸਾਲੇ ਥੱਲੇ ਡਿੱਗਦੇ ਫਿਰਨ ਵੀ ਲੈ ਵੀ ਪੈਰਾਂ 'ਚ ਜੱਤ ਰੁਦੂ ਲਿਆ, ਅੱਜ ਆਹ ਬਹਿ ਗਿਆ, ਆਹ ਬਹਿ ਗਿਆ ਹਨਾ। ਉਹ ਗੱਲ ਕੀ ਹੋਈ ਵੀ ਜਦੋਂ ਐਂਡ ਵਾਲਾ ਟਾਈਮ ਆਇਆ, ਉਹ ਕਬੂਤਰ ਉੱਪਰ ਥੱਲੇ ਆ ਗਏ।
ਹਾਂਜੀ। ਅੱਛਾ।
ਉਹ ਉਹਨਾਂ ਚੋਂ ਕਈ ਬਹਿ ਗਏ।
ਅੱਛਾ ਜੀ।
ਤੇ ਜਿਹੜਾ ਸਾਡੇ ਵਾਲਾ ਬਹਿੰਦਾ ਬਹਿੰਦਾ ਸੀਗਾ, ਸਾਡੇ ਵਾਲਾ ਚੌਥੇ ਨੰਬਰ ਤੇ ਜਾ ਕੇ ਬੈਠਾ। ਬਸ ਉਹ ਬੈਠਾ ਨਹੀਂ, ਨਾਲ ਹੀ ਦੂਜਾ ਡੇ ਪਿਆ, ਨਾਲ ਹੀ ਦੋ ਸਾਰੇ ਬਹਿ ਗਏ। ਉਹ ਮੈਨੂੰ ਲੱਗਦਾ 5 ਮਿੰਟਾਂ ਦੇ ਵਿੱਚ ਵਿੱਚ ਸਾਰੀ ਗੇਮ ਖਤਮ ਹੋ ਗਈ। ਉਹ ਵੀ ਕਈ ਕਈ ਬਾਜ਼ੀਆਂ ਇੰਨੀਆਂ ਜ਼ਿਆਦਾ ਸੀ, ਉਹ ਵੀ ਬਾਜੀ ਸਾਡੇ ਲਈ ਬਹੁਤ ਟ੍ਰਿਕੀ ਜਿਹੀ ਹੋ ਗਈ ਸੀ, ਬਹੁਤ ਫਨੀ ਹੋ ਗਈ ਸੀ ਵੀ
ਉਹਨਾਂ ਨਾਲ ਸਾਨੂੰ ਸਵਾਦ ਬਹੁਤ ਆਇਆ।
ਵੀ ਆਹ ਕੀ ਹੋ ਕੀ ਰਿਹਾ ਵਾ ਐਟ ਏ ਟਾਈਮ ਹਨਾ।
ਇਹ ਮੇਨ ਮਤਲਬ ਨਸਲ ਦਾ ਹੀ ਆ ਹਨਾ ਜੀ, ਵੀ ਬਹਿੰਦਾ ਬਹਿੰਦਾ ਵੀ ਜ਼ੋਰ ਮਾਰਿਆ ਕਬੂਤਰ ਨੇ ਇੱਕ ਹਿਸਾਬ ਦਾ।
ਨਸਲ ਦਾ ਵੀ।
ਗੇਮ ਤੇ।
ਆਪਣੇ ਮੁੰਡੇ ਗੁਰਵਿੰਦਰ ਦੇ ਕਬੂਤਰ ਬਹੁਤ ਨਸਲ ਜ਼ੋਰ ਮਾਰਿਆ।
ਗੁਰਵਿੰਦਰ ਦੇ ਕਬੂਤਰਾਂ ਨੇ ਬਹੁਤ ਜ਼ੋਰ ਲਾਇਆ।
ਬਹੁਤ ਜ਼ੋਰ ਮਾਰਿਆ।
ਉਹ ਵੀ ਉਹਨਾਂ ਚੋਂ ਉੱਚਾ, ਉਹ ਬਹਿਣ ਲੱਗ ਗਏ ਸੀ, ਉਹ ਵੀ ਇੰਨੇ ਕੁ ਵਜੇ ਬਹਿਣ ਲੱਗ ਗਏ ਸੀ ਹਨਾ। ਗੁਰਵਿੰਦਰ
ਗੁਰਵਿੰਦਰ ਮੁੰਡਾ।
ਗੁਰਵਿੰਦਰ ਆਇਆ, ਮੈਂ ਦੱਸ ਦਿੰਦਾ।
ਗੁਰਵਿੰਦਰ।
ਉਹ ਹੈਗਾ ਮੈਨੂੰ ਲੱਗਦਾ ਵੀ ਉਹਦਾ ਕੀਪੇ ਦਾ ਚੇਲਾ ਵਾ।
ਕੀਪੇ ਦਾ ਚੇਲਾ।
ਕੀਪੇ ਦਾ।
ਖੁਤਬੇ ਦਾ।
ਹਾਂ, ਕੀਪੇ ਦਾ ਚੇਲਾ, ਕੀਪਾ ਹਿੱਸੋਵਾਲ ਦਾ। ਸੋਹਣੇ ਮੁੰਡੇ ਦੇ ਕਬੂਤਰ ਉੱਡੇ, ਉਹਦਾ ਇੱਕ ਕਬੂਤਰ ਬਹਿ ਗਿਆ ਸੀ, ਜਿਹੜੇ ਦੋ ਸੀ ਉਹ ਸੀਗੇ, ਤਿੰਨ ਸੀ, ਉਹ ਤਾਂ ਬਹਿੰਦੇ ਬਹਿੰਦੇ ਪੈਰ ਲਾਉਂਦੇ ਲਾਉਂਦੇ ਨਿਕਲ ਜਾ ਕਰਨ ਵੀ ਇੰਨੀ ਗੇਮ ਫਸੀ ਹੋਈ ਸੀਗੀ। ਜਿੱਤੇ ਵੀ ਉਹ ਦੋਨੇ ਅਖੀਰ ਚ, ਹਾਂ, ਉਹ ਜਿੱਤੇ।
ਦੋਨੇ ਕਬੂਤਰ ਹੀ ਬਾਜੀ ਜਿੱਤੇ ਆ।
ਹਾਂ, ਉਹੀ।
ਤੇ
ਉਹ ਬਹਿਣ ਆਇਆ ਕਰਨ ਫੇਰ ਮੁੜ ਜਾਇਆ ਕਰਨ, ਬਹਿਣ ਆਇਆ ਕਰਨ ਤੇ ਫੇਰ ਮੁੜ ਜਾਇਆ ਕਰਨ। ਜਿਹੜੇ ਤਕੜੇ ਕਬੂਤਰ ਸੀਗੇ ਸਾਰੇ ਕਬੂਤਰ ਬਹਿ ਗਏ ਆ, ਉਹ ਦੋਨੇ ਇਕੱਲੇ ਹੀ ਬਾਜੀ ਲੈ ਗਏ ਦੋਵੇਂ ਦੋਨੇ।
ਜਾਣੀ ਜਿਹੜੀ ਉਹ ਬਾਜੀ ਸੀ ਆਪਣੀ ਸਪਾਂਸਰ ਕੀਤੀ ਸੀ ਆਪਣੀ।
ਇਹ ਪ੍ਰਵਿੰਦਰ ਨੇ
ਆਪਾਂ ਦੇਣਾ ਸੀਗਾ 65 ਚ ਟੀਵੀ, ਇੱਕ ਦਿੱਤਾ ਸੀ ਆਪਾਂ ਜਾਣੀ ਬਾਰਬੀਕਿਊ। ਉਹ ਜਿਹੜੇ ਦੋਨੇ ਨਾਮ ਸੀ ਜਾਣੀ ਉਹਨੂੰ ਮਿਲਿਆ ਉਹ।
ਉਹਨੂੰ ਗਏ। ਹਾਂ, ਪਰ ਇਦਾਂ ਦੀਆਂ ਦੋ ਤਿੰਨ ਬਾਜ਼ੀਆਂ ਵਧੀਆ ਯਾਦਗਾਰ ਬਾਜ਼ੀਆਂ ਹੋਈਆਂ ਵੀ ਵਧੀਆ ਫਨ ਹੋਇਆ ਸਾਰਿਆਂ ਦਾ। ਅਗਲਾ ਕਹਿੰਦਾ ਸੀ ਲੈ ਵੀ ਹੁਣ ਆ ਵੀ ਬਹਿ ਗਿਆ, ਵੀ ਜਦੋਂ ਐਟ ਏ ਟਾਈਮ ਉਹਦੇ ਵੀ ਆ ਵੀ ਬਹਿ ਗਿਆ, ਆ ਵੀ ਬਹਿ ਗਿਆ, ਛੇਤੀ ਛੇਤੀ ਉਦੋਂ ਹੋ ਰਿਹਾ ਸੀਗਾ ਵੀ ਹੋ ਕੀ ਰਿਹਾ ਛੇਤੀ ਛੇਤੀ ਨੀਚੇ।
ਨਹੀਂ, ਸਵਾਦ ਤਾਂ ਇਹੀ ਜੀ ਚੀਜ਼ 'ਚ ਹੀ ਆਉਂਦਾ ਮੈਂ ਕਹਿੰਦਾ।
ਐਂਡ ਜਾ ਕੇ ਮਿੰਟ ਸਕਿੰਟ ਆਉਂਦਾ ਬੰਦਾ ਕੁੰਡੀ ਅੜਦੀ ਆ ਕੇ।
ਪੱਬਿਆਂ ਤੇ ਹੀ ਫਿਰਦੇ ਹੋਣਗੇ ਬੰਦੇ ਵੀ, ਲੈ ਵੀ ਇੱਧਰ ਨੂੰ ਆ ਨਾ ਬਹਿ ਜਵੇ।
ਅਗਲੇ ਵੀ ਕਹਿੰਦੇ ਆ ਵੀ ਉਹ ਕਬੂਤਰ ਜੋਨੀ ਦਾ ਕਬੂਤਰ ਕਿੱਥੇ ਆ, ਦੇਖੋ ਉਹਨੂੰ ਚੈੱਕ ਕਰੋ। ਇੱਕ ਬੰਦਾ ਉੱਥੇ ਖੜਾਇਆ ਹੋਇਆ ਉਹਨਾਂ ਨੇ ਨਾਲ ਦਾ। ਹਰੇਕ ਬੰਦਾ ਖੜਾਉਂਦਾ।
ਹਰੇਕ ਬੰਦਾ ਖੜਾਉਂਦਾ, ਆਪਾਂ ਵੀ ਆਪਦੇ ਖੜਾਉਂਦੇ
ਹਾਂ ਵੀ ਹਾਂ ਕਬੂਤਰ ਛੇਤੀ ਚ ਬਹਿੰਦਾ ਕਟਾਓ ਤੇ ਆਪਣਾ ਜਿੱਤ ਲਈਏ, ਘਰ ਨੂੰ ਚੱਲੀਏ।
ਪਰ ਉਹ ਬਾਜੀ ਬਹੁਤ ਸਾਡੇ ਲਈ ਬਹੁਤ ਇੱਕ ਚੀਜ਼ ਸੀਗੀ ਵੀ ਚੈਲੰਜ ਜਿਹਾ ਹੋ ਗਿਆ ਸੀਗਾ ਵੀ ਬਹੁਤ ਯਾਰ ਕੀ ਕਰੀਏ ਹਨਾ, ਵੀ 6 ਵਜੇ ਉਹਨਾਂ ਦੇ ਵੀ ਬਹਿਣ ਲੱਗੇ, ਬਹਿਣ ਆਪਣੇ ਵੀ ਲੱਗੇ ਕਬੂਤਰ ਵੀ ਨਸਲ ਵੱਲੋਂ ਤੁਸੀਂ ਲਾ ਲਓ, ਪੱਖ ਵੱਲੋਂ ਵੀ ਬਹੁਤ ਸੋਹਣੇ ਜ਼ੋਰ ਮਾਰੇ ਕਬੂਤਰਾਂ ਨੇ।
ਬਹੁਤ ਸੋਹਣਾ ਉੱਡੇ।
ਓਕੇ ਜੀ।
ਪਰ ਜਾਣੀ ਉਦੋਂ ਨਾ ਉੱਥੇ ਬਾਜੀ ਦਾ ਸਵਾਦ ਆ ਗਿਆ।
ਇਹ ਚੀਜ਼ ਦਾ ਇੰਜੋਇਮੈਂਟ ਵਾਲਾ ਹੁੰਦਾ ਤੂੰ ਐ ਆ ਕੇ।
ਪਰ ਬਾਈ ਗੱਲ ਪਤਾ ਕੀ ਹੈ, ਜਿੱਤ ਹਾਰ ਇੱਕ ਚੀਜ਼ ਹੈ।
ਜਿੱਤ ਹਾਰ ਇੱਕ ਚੀਜ਼ ਦਾ ਨਸੀਬਾਂ ਨਾਲ।
ਨਹੀਂ ਬਾਈ, ਇੱਕ ਨੇ ਜਿੱਤਣਾ ਹਨਾ, ਜੇ ਦੋ ਮੱਲ ਘੁਲਦੇ ਆ ਕਿਤੇ ਢਹਿਣਾ ਹੀ ਢਹਿਣਾ।
ਸਵਾਦ ਅਲੱਗ।
ਕਬੂਤਰ ਸਾਰਿਆਂ ਦੇ ਸੋਹਣੇ ਸੀ, ਆਪਾਂ ਇਹ ਨਹੀਂ ਕਹਿੰਦੇ ਵੀ ਉਹਦੇ ਮਾੜੇ ਉੱਡੇ, ਸਾਰਿਆਂ ਦੇ ਕਬੂਤਰ ਵਧੀਆ ਉੱਡੇ ਆ ਨਾ।
ਜਿੱਤ ਹਾਰ ਤਾਂ ਇੱਕ ਦੀ ਹੋਣੀ ਹੈ ਹੋਣੀ।
ਇੱਕ ਦੀ ਹੋਣੀ ਆ, ਉਹ ਵਧੀਆ ਵਾ। ਆਪਾਂ ਕਹਿੰਦੇ ਆਪਾਂ ਹਾਰੇ, ਆਪਾਂ ਸਵੀਕਾਰ ਕਰਦੇ ਆ ਵੀ ਠੀਕ ਆ, ਪਰ ਵੀ ਵਧੀਆ ਉੱਡਿਆ ਵੀ ਕਬੂਤਰ ਵੀ ਵਧੀਆ ਉੱਡਿਆ ਵੀ ਗੇਮ ਵਧੀਆ ਲੱਗੀ ਸਾਨੂੰ ਵੀ ਸਾਰਿਆਂ ਬੰਦਿਆਂ ਦੀ ਹਨਾ।
ਮੈਂ ਕਹਿੰਦਾ ਜੀ ਹਾਰ ਕੇ ਹਜੇ ਖਿਲਾੜੀ ਤਕੜਾ ਤਕੜਾ ਬਣਦਾ ਜੀ।
ਬਹੁਤਾ ਸਵਾਦ ਵਾਲੇ ਆਉਂਦਾ ਇੱਕ ਬੰਦਾ ਸਿੱਖਦਾ।
ਸਿੱਖਣ ਨੂੰ ਕੁਝ ਮਿਲਦਾ ਵੀ ਆਹ ਕੀ ਹੋਇਆ ਸੀ ਹਨਾ।
ਘਰੇ ਜਾ ਕੇ ਜੀ ਉਹ ਦਿਮਾਗ ਲਾਉਂਦਾ ਵੀ ਯਾਰ ਕਿੱਥੋਂ ਕਮੀ ਰਹਿ ਗਈ ਵੀ ਮੈਂ ਅਗਲੀ ਵਾਰੀ ਇਹ ਚੀਜ਼ ਕਰਾਂ।
ਕਿੱਥੋਂ ਗਲਤੀ ਹੋਈ ਆ।
ਹਲੇ ਜਿੱਤ ਗਿਆ ਵਾਲਾ ਤਾਂ ਪੈ ਜਾਂਦਾ ਆਰਾਮ ਨਾਲ।
ਜਿੱਤ ਗਿਆ ਤਾਂ ਕਹਿੰਦਾ ਹਾਂ ਜਿੱਤਿਆ, ਅਗਲਾ ਮਾਰ ਕੇ ਚੱਲ ਲਲਕਾਰੇ ਪੈ ਜਾਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਇੱਥੇ ਵੈਸੇ ਜਿੰਨੇ ਕੁ ਕਬੂਤਰਬਾਜ਼ ਸਾਰੇ ਬੰਦੇ ਵਧੀਆ ਹਨਾ, ਸਾਰਿਆਂ 'ਚ ਤਿਉ ਪਿਆਰ ਆ ਇੰਨਾ। ਇੱਥੇ ਇੰਨੀ ਡਿਟੇਲ 'ਚ ਨਹੀਂ ਜਾਂਦੇ ਕਿ ਇੱਥੇ ਨਾ ਵੀ ਕਬੂਤਰਬਾਜ਼ੀ ਕਰਦੇ ਆ, ਲੋਕਾਂ ਨੂੰ ਸ਼ੌਂਕ ਬਹੁਤ ਹੈ ਇੱਥੇ ਕਬੂਤਰਾਂ ਦਾ।
ਮਤਲਬ ਸਾਫ ਸਫਾਈ ਵਾਲੀ ਗੇਮ
ਸਾਫ ਸਫਾਈ ਵਾਲੀ ਗੇਮ ਹੁੰਦੀ ਆ, ਹਾਂ, ਕਿਸੇ ਨਾਲ ਇੰਨਾ ਕੋਈ ਹੈ ਨਹੀਂ।
ਇੱਥੇ ਆਪਾਂ ਕਬੂਤਰ ਉਡਾਉਣੇ ਸਿਰਫ ਸ਼ੌਂਕ ਦੇ ਲਈ।
ਸ਼ੌਂਕ ਆ ਇੱਥੇ ਬਸ ਲੋਕਾਂ ਨੂੰ।
ਹਾਂ, ਜਿੰਨਾ ਸਾਰਾ ਫਰੈਂਡ ਓਕੇ ਜਾਣੀ ਇਦਾਂ ਉਹ ਚੀਜ਼ ਵਧੀਆ ਜਾਣੀ।
ਓਕੇ ਜੀ, ਓਕੇ।
ਵੀ ਕਲੱਬਾਂ ਜਿਵੇਂ ਇੱਕ ਦੂਜੇ ਦੀਆਂ ਕਲੱਬਾਂ ਸਾਰੀਆਂ ਬਣੀ ਜਾਂਦੀਆਂ, ਪਰ ਫੇਰ ਵੀ ਸਾਰਿਆਂ 'ਚ ਤਿਉ ਪਿਆਰ ਆ ਵੀ ਵੀ ਕਬੂਤਰਬਾਜ਼ੀ ਵੀ ਕਰਦੇ ਉਹ ਬਸ, ਇਦੋਂ ਵੱਧ ਨਹੀਂ।
ਅਸੀਂ ਹੁਣ ਇਹਨਾਂ ਦਾ ਹੋਰ ਹੋਰ ਆ, ਅਸੀਂ ਇੱਕ ਦੂਜੇ ਨੂੰ ਸਾਰੇ ਜਾਣੇ ਫੋਨ ਲਾਉਣਾ ਹੀ ਲਾਉਣਾ ਜਾਣੀ।
ਓਕੇ ਜੀ, ਓਕੇ।
ਪਰ ਉਹ ਚੀਜ਼ ਹੈ ਨਹੀਂ, ਪਰ ਇੱਕ ਦੂਜੇ ਨਾਲ ਆਪਣਾ ਜਾਣੀ ਪਿਆਰ ਆ ਜਾਣੀ, ਉਹ ਚੀਜ਼ ਆ।
ਇੱਧਰ ਮੈਂ ਦੇਖ
ਓਕੇ ਜੀ, ਓਕੇ ਓਕੇ।
ਪਰ ਹਾਂ, ਨਾ ਕਦੇ ਆਪਾਂ ਉਹਨਾਂ ਦੀ ਵਧਮੀ ਘਟੀ ਕਰਨੀ, ਨਾ ਉਹਨਾਂ ਨੇ ਆਪਣੀ ਕਰਨੀ, ਇਦਾਂ ਜਾਣੀ।
ਨਹੀਂ, ਚਾਹੀਦਾ ਤਾਂ ਇਦਾਂ ਹੀ ਆ ਜੀ।
ਉਹਨਾਂ ਨੇ ਆਪਣੇ ਕਲੱਬ 'ਚ ਵਧੀਆ ਨੇ, ਆਪਾਂ ਆਪਣੇ ਕਲੱਬ 'ਚ ਵਧੀਆ, ਉਹ ਚੀਜ਼ ਹੈ।
ਇਕੱਠੇ ਹੋ ਕੇ ਵੀ ਛੱਡ ਦਿੰਦੇ ਹੁੰਦੇ ਆ ਜੀ?
ਹਾਂ, ਛੱਡਦੇ ਹਾਂ।
ਐਤਕੀਂ ਇਕੱਠੇ ਹੋਇਆ ਪਿਛਲੇ ਬਰਾੜ ਬਾਈ ਨੇ ਬਾਜੀ ਕਰਾਈ ਸੀ ਉਹ।
ਹਾਂਜੀ ਹਾਂਜੀ, ਉਹਦੇ 'ਚ ਮੈਂ ਵੀ ਗਿਆ ਸੀ।
ਹਾਂ, ਉਦੋਂ ਜਿਹੜੀ ਤੁਸੀਂ ਬਾਜੀ ਕਰਾਈ ਸੀਗੀ, ਉਹ 'ਚ ਬਹੁਤ ਸੋਹਣੀ ਬਾਜੀ ਹੋਈ ਆ, ਸਾਰਿਆਂ ਦੇ ਕਬੂਤਰ ਵਧੀਆ ਉੱਡੇ, ਬਰਾੜ ਦੇ ਕਬੂਤਰ ਬਹੁਤ ਸੋਹਣੇ ਉੱਡੇ ਆ।
ਬਹੁਤ ਸੋਹਣੀ ਬਾਜੀ ਹੋਈ ਆ।
ਹਾਂ ਜੀ ਹਾਂ, ਬਿਲਕੁਲ, ਉਹ ਜਿੱਤੇ ਸੀ।
ਬਰਾੜ ਦੇ ਕਬੂਤਰ ਬਹੁਤ ਸੋਹਣੇ ਉੱਡੇ, ਮਤਲਬ ਗੁਰਜੀਤ ਨੇ ਸਾਂਭੇ ਸੀ ਹਨਾ।
ਹਾਂ, ਗੁਰਜੀਤ ਬਾਈ ਦੇ ਵੀ ਵਿੱਚ ਤਿੰਨ ਸੀਗੇ ਮੈਨੂੰ ਲੱਗਦਾ।
ਤਿੰਨ ਸੀਗਾ ਮੈਨੂੰ ਲੱਗਦਾ ਵੀ ਉਹਨੇ ਸਾਂਭੇ ਸੀਗੇ, ਬਹੁਤ ਸੋਹਣੇ ਕਬੂਤਰ ਉੱਡੇ।
ਓਕੇ ਜੀ।
ਬਾਈ ਉਹੀ ਆ, ਦੇਖ ਲੈ ਆਪਾਂ ਗੱਲ ਪਤਾ ਕੀ ਆ, ਆਪਾਂ ਇੱਥੇ ਆਪਾਂ ਜਾਣੀ ਆਪਾਂ ਸਾਰੇ ਕੰਮਾਂ ਕਾਰਾਂ 'ਚ ਰਹਿੰਦੇ ਬਿਜੀ, ਰਾਈਟ?
ਹਾਂਜੀ ਹਾਂਜੀ।
ਵੀ ਯਾਰ ਕਿੱਡੀ ਗੱਲ ਆ ਵੀ ਆਪਾਂ ਵਧੀਆ ਆਪਾਂ ਸ਼ੌਂਕ ਕਰੋ, ਪ੍ਰੇਮ ਪਿਆਰ ਨਾਲ ਰਹੋ, ਆਹੀ ਚੀਜ਼ ਹੈ।
ਹਾਂਜੀ, ਬਿਲਕੁਲ ਜੀ।
ਐਵੇਂ ਆਪਾਂ ਕਬੂਤਰਾਂ ਪਿੱਛੇ ਹੀਰਖਾ ਨਾ ਵਧਾਓ।
ਬਈ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਗਈਆਂ ਹੁਣ ਨਾ, ਇੱਥੇ ਹਰ ਇੱਕ ਬੰਦੇ ਕੋਲੇ ਕਬੂਤਰ ਚੰਗੇ ਆ, ਹਰ ਇੱਕ ਜਿਹੜਾ ਵੀ ਕੋਈ ਖਿਡਾਰੀ ਆ ਜਿਹਨੇ ਬੰਦੇ ਰੱਖੇ ਆ।
ਹਾਂਜੀ।
ਮੈਨੂੰ ਲੱਗਦਾ ਵੀ ਸਾਡੇ ਵਾਲੀ ਕਲੱਬ ਦੇ ਵਿੱਚੋਂ ਜਿਵੇਂ ਹੁਣ ਆਪਾਂ ਤਾਂ ਅਸੀਂ ਤਾਂ ਦੇਖਦੇ ਨਾ, ਸਾਡੀ ਕਲੱਬ 'ਚ ਕਿਸੇ ਬੰਦੇ ਕੋਲ ਕੋਈ ਮਾੜਾ ਕਬੂਤਰ ਨਹੀਂ।
ਓਕੇ ਜੀ, ਓਕੇ।
ਸਾਰਿਆਂ ਦੇ ਸਾਰਿਆਂ ਦੇ ਕਬੂਤਰ ਵਧੀਆ, ਟਾਈਮ ਆ ਬਸ, ਕਈ ਟਾਈਮ ਕੋਈ ਹਾਰ ਗਿਆ, ਕੋਈ ਜਿੱਤ ਗਿਆ।
ਸਿਰਫ ਜਾਣੀ ਉਹ
ਹਾਂ ਬਿਲਕੁਲ।
ਇਹਦੇ ਕੋਲ ਵਧੀਆ ਜਾਣੀ ਉਹ ਚੀਜ਼ ਆ।
ਮੈਂ ਕਹਿੰਦਾ ਉਹ ਚੀਜ਼ ਦਾ ਵੀ ਡਿਪੈਂਡ ਕਰਦਾ ਵੀ ਤੰਦਰੁਸਤ ਰਹੇ, ਵੀ ਉਸ ਟਾਈਮ ਐਟ ਏ ਟਾਈਮ ਦੀ ਕੀ ਕਹਾਣੀ ਆ, ਕਬੂਤਰ ਦੀ ਸਿਚੁਏਸ਼ਨ ਕੀ ਆ,
ਤੰਦਰੁਸਤ
ਉਹ ਚੀਜ਼ ਆ, ਹਾਂਜੀ।
ਤੇ
ਮੇਨ ਕਬੂਤਰ ਤੰਦਰੁਸਤ ਹੋਣਾ ਚਾਹੀਦਾ, ਬਾਕੀ ਤਾਂ ਸਾਰਾ ਕੁਝ ਉਹ ਬੰਦਾ।
ਇੱਥੇ ਵੱਡੀ ਤੋਂ ਵੱਡੀ ਕਿਹੜੀ ਬਾਜੀ ਹੋਈ ਆ ਜੀ, ਵੀ ਆਪਾਂ ਕਹਿ ਦਈਏ ਵੀ ਕਬੂਤਰ ਕਿੰਨੇ ਕੁ ਛੁੱਟੇ ਆ ਜੀ?
ਜਿਹੜੀ ਐਂਕਤੀ ਬਰਾੜ ਵਾਲੀ ਬਾਜੀ, ਉੱਥੇ ਕਬੂਤਰ ਵੱਧ ਛੁੱਟੇ ਆ।
ਓਕੇ, 64 ਸੀਗੇ। ਹਾਂ।
ਕਬੂਤਰ ਸੀਗੇ ਤੇ ਇੱਕ ਉਦੋਂ ਬਾਅਦ ਸੁੱਖੇ ਨੇ ਕਰਾਈ ਸੀ, ਸੁੱਖਾ ਕੰਗ ਨੇ।
ਹਾਂਜੀ।
ਉਹ 'ਚ ਵੀ ਕਬੂਤਰ ਬਹੁਤ
ਉਹ ਲਾਸਟ ਈਅਰ ਬਾਜੀ ਸੀਗੀ ਨਾ, ਲੀਟੋ ਕਰਾਈ ਸੀ।
ਉਹ ਵੀ ਬਹੁਤ ਵਧੀਆ।
ਉਹ ਵੀ ਬਹੁਤ ਸੋਹਣੀ ਬਾਜੀ ਹੋਈ।
ਓਕੇ ਜੀ, ਓਕੇ।
ਦੋਨੇ ਬਾਜੀਆਂ ਸੋਹਣੀਆਂ ਹੋਈਆਂ।
ਤੇ ਇੱਥੇ ਆਪਣੇ ਇੱਥੇ ਜ਼ਿਆਦਾ ਕਰੇਜ਼ ਆ ਜਾਂ ਵੈਨਕੂਵਰ ਵਾਲੀ ਸਾਈਡ ਜ਼ਿਆਦਾ ਆ ਜੀ?
ਸਾਰੇ ਪਾਸੇ ਹੀ, ਹਾਂ, ਸਾਰੇ ਪਾਸੇ।
ਉੱਥੇ ਬ੍ਰਦਰ ਫਾਇਦਾ ਨਹੀਂ ਠੀਕ ਹੈ।
ਆਪਣੇ ਵਧੀਆ।
ਵੈਂਕੂਵਰ ਦਾ ਵੀ ਦੇਖੋ, ਆਪਾਂ ਇਹ ਨਹੀਂ ਕਹਿੰਦੇ ਵੀ ਵੈਂਕੂਵਰ ਵੱਲੋਂ ਕਰੇਜ਼ ਹਰ ਇੱਕ ਕਬੂਤਰਬਾਜ਼ ਨੂੰ।
ਹਾਂ ਜੀ, ਹਾਂ।
ਹਨਾ, ਕਬੂਤਰਬਾਜ਼।
ਮੀਂਹ ਜ਼ਿਆਦਾ ਪੈਂਦੇ ਆ ਨਾ।
ਉੱਥੇ ਕੀ ਆ?
ਅੱਛਾ।
ਉਹ ਤਾਂ ਬੰਦੇ ਇਹ ਵੈਨਕੂਵਰ ਕਹਿੰਦੇ ਆਪਣੇ ਦੋਸਤ ਆ ਹਨਾ।
ਹਾਂਜੀ।
ਉਹ ਕਹਿਣ ਲੱਗਾ 2 ਘੰਟੇ ਉੱਡ ਗਿਆ ਬਸ ਬਾਜੀ ਵਾਲਾ।
ਉੱਥੇ ਪੈਰਾਗੋਨ।
ਅੱਛਾ ਜੀ।
ਬਾਹਲਾ ਪੈਂਦਾ ਪੈਰਾਗਨ ਫਾਲਕਨ ਨੂੰ ਬਹੁਤ ਪੈਂਦਾ।
ਆਪਣੇ ਨਹੀਂ ਹੈਗਾ ਇੰਨਾ, ਉੱਥੇ ਬਾਹਲਾ।
ਆਪਣੇ ਵੀ ਹੈਗਾ, ਉੱਥੇ ਬਹੁਤ ਜ਼ਿਆਦਾ ਪੈਂਦਾ ਵਾ। ਆਪਣੇ ਏਅਰਪੋਰਟ ਤੇ ਬਹੁਤ ਰੱਖੇ ਹੋਏ ਉਹਨਾਂ ਨੇ।
ਅੱਛਾ ਜੀ।
ਜਹਾਜ਼ ਵਿੱਚ ਕੋਈ ਜਾਨਵਰ ਹਿੱਟ ਨਾ ਕਰੇ। ਏਅਰਪੋਰਟ ਤੇ ਛੱਡਦੇ ਆ, ਸਪੈਸ਼ਲ ਟ੍ਰੇਨ ਕੀਤੇ ਉਹਨਾਂ ਨੇ।
ਵਾਹ ਜੀ ਵਾਹ।
ਹੁਣ ਅਸੀਂ ਉੱਥੇ ਕਈ ਜਗ੍ਹਾ ਤੇ ਅਸੀਂ ਲੈਂਡਫਿਲ 'ਚ ਉੱਥੇ ਕੰਮ ਕਰਨ ਜਾਂਦੇ ਹੁੰਦੇ ਨਾ, ਕਦੇ ਡੰਪ ਕਰਨ ਜਾਂਦੇ ਨੇ, ਉੱਥੇ ਉਹਨਾਂ ਦਾ ਇੱਕ ਰੱਖਿਆ ਹੋਇਆ ਵਾ। ਉਹ ਕੀ ਕਰਦਾ ਵਾ, ਉਹਦੇ ਬੰਦੇ ਦੇ ਹੱਥ ਦੇ ਉੱਪਰ ਬੈਠਾ ਰਹਿੰਦਾ। ਉਹਨੂੰ ਇੰਨਾ ਜ਼ਿਆਦਾ ਟ੍ਰੇਨਡ ਕੀਤਾ, ਉੱਥੇ ਕੋਈ ਜੇ ਜਾਨਵਰ ਆ ਗਿਆ ਕੋਈ, ਜੇ ਉਹਨੂੰ ਲੱਗਦਾ ਵੀ ਇਹ ਜਾਨਵਰ ਮੈਨੂੰ ਬਿਮਾਰ ਲੱਗਦਾ ਕਰਦਾ, ਉਹਨੂੰ ਮਾਰ ਦਿੰਦਾ ਉਹ।
ਅੱਛਾ ਜੀ।
ਹਾਂ, ਉਹ ਇੰਨੇ ਜ਼ਿਆਦਾ ਉਹਨੇ ਟ੍ਰੇਨਡ ਕੀਤੇ ਹੋਏ ਆ ਉਹ।
ਵਾਹ ਜੀ ਵਾਹ।
ਹਾਂ, ਵੀ ਇਹ ਜਾਨਵਰ ਬਿਮਾਰ ਆ, ਇੱਥੇ ਬਿਮਾਰੀ ਫੈਲਾਊਗਾ ਜਾਂ ਹੋਰ ਕੋਈ ਚੀਜ਼ ਹੋਊਗੀ ਹੈ ਨਾ।
ਹਾਂਜੀ ਹਾਂਜੀ।
ਉਹਨੂੰ ਮਾਰ ਦਿੰਦਾ ਉਹ।
ਵਾਹ ਜੀ ਵਾਹ।
ਹਾਂ, ਇਦਾਂ ਦੇ ਤਰ੍ਹਾਂ ਉਹਨਾਂ ਨੇ ਟ੍ਰੇਨਡ ਕੀਤੇ ਹੋਏ ਉੱਥੇ।
ਓਕੇ ਜੀ, ਓਕੇ।
ਹੁਣ ਕਬੂਤਰਾਂ ਦਾ ਸ਼ੌਕ ਤਾਂ ਬਹੁਤ ਕਰ ਰਿਹਾ, ਬਸ ਪੈਰਾਗੌਨ ਰੱਖਣਾ ਅੱਗੇ ਬਸ, ਇਹ ਟਰਾਈ ਕਰਨੀ ਬਸ।
ਅੱਛਾ ਜੀ।
ਹੁਣ ਕਰਦੇ ਆ ਟਰਾਈ ਯਾਰ, ਲਾਇਸੈਂਸ।
ਨਹੀਂ ਹੁੰਦਾ ਇਹ ਨੋਰਮਲ ਬਾਜ ਹੀ ਹੁੰਦਾ ਜੀ, ਜਿਹੜੇ ਉਹ ਹੁੰਦੇ ਆ ਕਿ ਅਲੱਗ ਬਰੀਡ ਆ?
ਬਾਈ ਇਹਦੇ ਇਹਦੇ ਬਹੁਤ ਬਰੀਡਾਂ ਬਰਾ ਇਹ ਬਾਜ ਦੀਆਂ।
ਬਾਹਲੀਆਂ ਬਰੀਡਾਂ ਆ, ਬਹੁਤ ਜ਼ਿਆਦਾ ਬਰੀਡਾਂ।
ਜਿਹੜਾ ਤਾਂ ਅਸਲੀ ਉਹ ਤਾਂ ਸਪੀਡ ਹੀ ਬਹੁਤ ਜ਼ਿਆਦਾ ਹੈ।
ਅੱਛਾ ਜੀ।
ਉਹਦਾ 350 ਹੈ।
ਮੈਨੂੰ ਲੱਗਦਾ 350 ਉਹਦੀ ਸਪੀਡ। ਜਿਵੇਂ ਹੁਣ ਤੂੰ ਇੱਥੋਂ ਅਸੀਂ ਦੇਖਦੇ ਹਾਂ ਕਬੂਤਰ ਤੁਰਿਆ ਜਾਂਦਾ ਹਨਾ, ਉਹਨੇ ਜਾਣਾ, ਤੈਨੂੰ ਇਹ ਨਹੀਂ ਪਤਾ ਲੱਗਣਾ ਚਿੜੀ ਆ ਕੋਹ ਆ, ਉਹਨੇ ਬਸ ਜਾ ਕੇ ਕਬੂਤਰ ਚੱਕ ਲੈਣਾ।
ਹਾਂ,
ਆਈਂ ਨਾ ਗੋਲੀ ਵਾਂਗੂ।
ਆਹ ਉਦੋਂ ਫਾਰੀ ਉੱਡਦੇ ਦਿਖ ਰਿਹਾ ਵੀ ਉਹ ਗਿਆ।
ਉਹ ਮੈਂ ਪਿਛਲੀ ਬਾਜੀ 'ਚ ਦੇਖਿਆ ਜੀ। ਹਾਂ, ਉਹ ਪਹਿਲਾਂ ਉੱਤੇ ਹੀ ਜਾਂਦਾ ਆ।
ਹਾਂ, ਪਹਿਲਾਂ ਉਹਨਾਂ ਨੂੰ ਡਰਾ ਕੇ ਉੱਤੇ ਚਾੜ੍ਹਦਾ ਵਾ।
ਹਾਂ ਜੀ, ਫੇਰ ਆਪਣੀ ਅਲਾਈਨਮੈਂਟ ਜਿਹੀ ਬਣਾ ਕੇ ਫੰਗ ਜੇ ਇਕੱਠੇ ਕਰਕੇ ਹੀ ਆਉਂਦਾ ਗੋਲੀ ਤਰ੍ਹਾਂ ਨਾ।
ਦੋਨੋਂ ਖਾਂ ਇਕੱਠੇ ਕਰ ਲਏ, ਫੇਰ ਫਾਇਰ ਫੂਕ ਕਰਨ ਜਾਂਦਾ ਉਹਦਾ।
ਹਾਂ।
ਫੇਰ ਸਾਰਾ ਗਿਆ ਕੰਮ ਖਤਮ।
ਪਹਿਲਾਂ ਡਰਾ ਕੇ ਨਾ ਉੱਪਰ ਲੈ ਜਾਂਦਾ ਉੱਚੇ। ਜੇ ਤਾਂ ਹੁਣ ਨੀਵੇਂ ਕਬੂਤਰ ਹੋਣ, ਨੀਵੇਂ ਤਾਂ ਘਰਾਂ 'ਚ ਵੜ ਜਾਂਦੇ ਆ ਕਬੂਤਰ, ਇੱਧਰ ਵੜ ਗਏ, ਉੱਧਰ ਵੜ ਗਏ, ਨੀਵੇਂ ਤੋਂ ਫੜ ਨਹੀਂ ਹੁੰਦੇਗੇ।
ਅੱਛਾ।
ਜਿੰਨੀ ਉਹ ਉਚਾਈ ਤੋਂ ਅਟੈਕ ਕਰੂਗਾ, ਓਨਾ ਉਹਨੇ ਛੇਤੀ ਫੜ ਲੈਣਾ, ਕਿਉਂਕਿ ਕਬੂਤਰ ਨੂੰ ਆਉਂਦੇ ਨੂੰ ਉੱਪਰੋਂ ਟਾਈਮ ਲੱਗਣਾ ਨੀਵੇਂ ਨੂੰ। ਉਹਦੀ ਇੰਨੀ ਜ਼ਿਆਦਾ ਸਪੀਡ ਆ, ਕਬੂਤਰ ਨਾਲੋਂ ਜ਼ਿਆਦਾ ਉਹਨੇ ਕਬੂਤਰ ਨਾਲੋਂ ਪਹਿਲਾਂ ਨੀਵੇਂ ਆ ਕੇ ਚੱਕ ਲੈਣਾ।
350 ਹੈ।
ਉਹ ਇੱਕ ਅੱਧਾ ਕਬੂਤਰ ਮਾਰ ਕੇ ਤਾਂ ਫਿਰ ਤਾਂ ਹਟ ਜਾਂਦਾ ਹੋਊ ਉਹ।
ਇੱਕ ਹੀ ਜਾਂਦਾ।
ਜੇ ਲੈ ਜਾਵੇ ਤਾਂ ਅਸੀਂ ਕਹਿੰਦੇ ਹੁੰਦੇ ਇੱਕ ਵੀ ਲੈ ਜਾਵੇ। ਕਈ ਵਾਰੀ ਹੁੰਦੇ ਆ ਉਹਦੇ ਬੱਚੇ ਕੱਢੇ ਆ, ਨਾਲ ਟ੍ਰੇਨਡ ਕਰ ਲਈ ਦੂਜਿਆਂ ਨੂੰ। ਜਿਵੇਂ ਪਿਛਲੀ ਵਾਰੀ ਅਸੀਂ ਕਿੰਗ ਤੇ ਬਾਜੀ ਛੱਡੀ ਸੀ ਹਨਾ।
ਹਾਂ ਜੀ।
ਐਤਕੀਂ ਆਹ ਤੇ ਉੱਥੇ ਉਹਨੇ ਅਟੈਕ ਉਹਨੇ ਪੰਜ ਛੇ ਕੀਤੇ, ਪਰ ਉਹ ਤੋਂ ਕੋਈ ਫੜਿਆ ਨਹੀਂ ਗਿਆ, ਬੱਚੇ ਜਿਹੇ ਸੀਗੇ ਨਾ ਉਹ।
ਅੱਛਾ।
ਪਰ ਉਹ ਕੀ ਆ ਵੀ ਬਾਜੀ ਸਾਰੀ ਖਰਾਬ ਕਰ ਗਿਆ।
ਓਕੇ।
ਵੀ ਉਹ ਕੋਈ ਕਿੱਧਰ ਸੁੱਟ ਗਿਆ, ਡਰ ਡੁਰ ਕੇ ਭੱਜ ਗਏ ਕਬੂਤਰ, ਇਹ ਹੋ ਗਿਆ ਨਾ। ਪਰ ਉਹ ਲੈ ਕੇ ਨਹੀਂ ਕੋਈ ਗਿਆ, ਮੈਨੂੰ ਲੱਗਦਾ ਵੀ ਇੱਕ ਅੱਧਾ ਲੈ ਕੇ ਗਿਆ ਹੋਊਗਾ ਮਸਾਂ।
ਉਹ ਚੀਜ਼ ਵੀ ਹੁੰਦੀ ਹੋਊ ਵੀ ਜੇ ਕਬੂਤਰ ਤੇ ਇੱਕ ਵਾਰੀ ਵਾਰ ਕਰਤਾ, ਚਾਹੇ ਟੱਚ ਵੀ ਨਹੀਂ ਹੋਇਆ, ਕਬੂਤਰ ਦਹਿਲ ਗਈ, ਓਨਾ ਜ਼ੋਰ ਨਹੀਂ ਲਾਉਂਦਾ ਵੀ ਡਰ ਜਾਂਦਾ।
ਡਰ ਜਾਂਦਾ ਜੀ। ਉੱਥੇ ਦਰਖਤਾਂ 'ਚ ਦੋ, ਮੈਨੂੰ ਲੱਗਦਾ ਇੱਕ ਦੋ ਕਬੂਤਰ ਵੜ ਗਏ ਸੀਗੇ, ਉਹ ਡਰੇ ਨਿਕਲੇ ਹੀ ਨਹੀਂ ਗੇ।
ਓਕੇ।
ਮੌਤ ਦਾ ਡਰ ਤਾਂ ਹਰੇਕ ਚੀਜ਼ ਨੂੰ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ।
ਡਰ ਕੇ ਵੀ ਐਂ ਵੜ।